ਹੁਣ ਦਿਖਾਓ।
ਕੋਬਰਾ ਕੋਬਰਾ ਸੱਪ। ਪ੍ਰਸ਼ਾਸਨ ਦੀ ਕਿੱਡੀ ਵੱਡੀ ਨਲਾਇਕੀ ਹੈ। ਬੀਬੀਐਮਬੀ ਕੌਂਸਲ ਨੂੰ, ਸਾਡੇ ਐਮਸੀ ਸਾਹਿਬ ਖੜੇ ਨੇ, ਇੱਕ ਘੰਟੇ ਤੋਂ ਅਸੀਂ ਸਾਰਿਆਂ ਨੂੰ ਫੋਨ ਕਰ ਚੁੱਕੇ ਹਾਂ। ਉਹ ਇਹੀ ਲੋਕ ਸਾਨੂੰ ਕਹਿੰਦੇ ਆ ਕਿ ਜੀ ਬੀਬੀਐਮਬੀ ਦਾ ਏਰੀਆ ਨਹੀਂ ਹੈਗਾ, ਇਹ ਕਮੇਟੀ ਦਾ ਏਰੀਆ ਹੈਗਾ, ਕਮੇਟੀ ਕਰੂਗੀ। ਕਮੇਟੀ ਦਾ ਹੈਗਾ ਤੇ ਬੀਬੀਐਮਬੀ ਕਰੂਗੀ। ਦੋਸਤੋ ਜੀ, ਇਹ ਜਿਹੜੇ ਸਥਾਨਕ ਨਿਵਾਸੀ ਹੈ, ਕਿੱਥੇ ਜਾਣਗੇ ਇਹ? ਐਦਾਂ ਦੀਆਂ ਜਿਹੜੀਆਂ ਮਿਸ ਹੈਪਨਿੰਗਾਂ ਹੁੰਦੀਆਂ ਹੈ, ਜਾਂ ਕਿਸੇ ਨੂੰ ਲੜ ਜਾਂਦਾ ਜਾਂ ਕੋਈ ਮਰ ਜਾਂਦਾ, ਤਾਂ ਇਹਦਾ ਜ਼ਿੰਮੇਦਾਰ ਕੌਣ ਹੋਊਗਾ?
ਉਹ ਫਨ ਦੇਖੋ।
ਇਹ ਫਨ ਦੇਖੋ, ਕਿੱਡਾ ਵੱਡਾ ਫਨ ਹੈ।
ਕੋਬਰਾ
ਹੈ ਕੋਬਰਾ ਸੱਪ ਹੈ ਇਹ। ਅਸੀਂ ਕਿਹਨੂੰ ਤੇ ਕਿਹਨੂੰ ਦੋਸ਼ ਦਈਏ? ਜੇ ਅਸੀਂ ਬੋਲਦੇ ਆਂ ਤਾਂ ਕਹਿੰਦੇ ਜੀ ਇਹ ਜਿਹੜੇ ਸਥਾਨਕ ਲੋਕ ਐ ਆਵਾਜ਼ ਉਠਾਉਂਦੇ ਐ, ਸਾਨੂੰ ਮਾੜਾ ਬੰਦਾ ਚੰਗਾ ਕਹਿੰਦੇ ਐ। ਦੋਸਤੋ ਜੀ, ਹੁਣ ਅਸੀਂ ਕਿਆ ਕਹਿ ਸਕਦੇ? ਜੇ ਸਾਡੇ ਸ਼ੁਭ ਵਿਚਾਰ ਲੈਣੇ ਚਾਹੁੰਦੇ ਆ ਤਾਂ ਸਾਡੇ ਤਰਸੇਮ ਲਾਲ ਮੱਟੂ ਜੀ ਐਮਸੀ ਸਾਹਿਬ ਖੜੇ ਨੇ ਸਾਡੇ ਨਾਲ, ਇਹਨਾਂ ਤੋਂ ਕੋਈ ਦੋ ਚਾਰ ਸ਼ਬਦ ਪੁੱਛਣੇ ਚਾਹੁੰਦੇ ਆ ਤਾਂ ਜ਼ਰੂਰ ਪੁੱਛ ਸਕਦੇ ਨੇ।
ਕਹਿਤਾ, ਕੋਈ ਗੱਲ ਇੱਕੋ ਗੱਲ ਆ।
ਦੇਖੋ ਜੀ, ਕਿੱਡਾ ਫਨ ਚੱਕ ਹੋ ਰਿਹਾ ਹੈ। ਦੇਖੋ, ਬਹੁਤ ਖਤਰਨਾਕ ਹੈਗਾ ਇਹ, ਕਿਸੇ ਤਰੀਕੇ ਨਾਲ ਵੀ ਕਿਸੇ ਨੂੰ ਕਰ ਸਕਦਾ।
ਖਤਰਨਾਕ ਆ।
ਪਰ ਅੱਜ ਸਾਡੇ ਮਹੱਲੇ ਦੇ ਸਹਿਯੋਗੀਆਂ ਨੇ, ਆਂਢ ਗੁਆਂਢ ਨੇ ਇਹ ਪੂਰਾ ਸਹਿਯੋਗ ਦਿੱਤਾ, ਜਿਹਨੂੰ ਪਕੜਨ ਵਿੱਚ ਇਹ ਬਹੁਤ ਵੱਡਾ ਇਹਨਾਂ ਦਾ ਸਹਿਯੋਗ ਹੈ, ਤਾਂ ਜੋ ਕੋਈ ਐਦਾਂ ਦੀ ਘਟਨਾ ਜਿਹੜੀ ਹੈ ਨਾ ਵਾਪਰ ਸਕੇ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਮੈਂ ਅਪੀਲ ਕਰਦਾਂਗਾ, ਚਾਹੇ ਬੀਬੀਐਮਬੀ ਦੇ ਅਫਸਰ ਹੈ, ਫਾਇਰ ਵਾਲੇ ਹੈ, ਚਾਹੇ ਕੌਂਸਲ ਦੇ ਹੈ, ਉਹ ਆਪਣੀਆਂ ਜ਼ਿੰਮੇਵਾਰੀਆਂ, ਮੈਂ ਖਾਸ ਕਰਕੇ ਪ੍ਰਧਾਨ ਸੰਜੇ ਸਾਹਨੀ ਨੂੰ ਇਹ ਜ਼ਿੰਮੇਵਾਰੀ ਸੌਂਪਦਾ ਕਿ ਹਰ ਵਾਰਡ ਵਿੱਚੋਂ ਐਦਾਂ ਦੇ ਕੋਈ ਨਾ ਕੋਈ ਜਿਹੜੇ ਬੰਦੇ ਹੈਗੇ ਆ, ਉਹਨਾਂ ਦੀਆਂ ਡਿਊਟੀਆਂ ਲਾਈਆਂ ਜਾਣ, ਤਾਂ ਜੋ ਉਹ ਐਮਰਜੈਂਸੀ ਵੇਲੇ ਕੰਮ ਆ ਸਕਣ। ਤਾਂ ਇਹ ਜੋ ਸਹਿਯੋਗ ਸਾਡੇ ਨਿਵਾਸੀਆਂ ਨੇ, ਸਥਾਨਕ ਆਂਢੀਆਂ ਗੁਆਂਢੀਆਂ ਨੇ ਦਿੱਤਾ ਹੈ, ਉਹਨਾਂ ਦਾ ਸਹਿਯੋਗ ਵੀ ਇਹਨੂੰ ਪਕੜਨ ਵਿੱਚ ਹੋਣਾ ਜ਼ਰੂਰੀ ਚਾਹੀਦਾ ਹੈ। Thanks, ਹੋਰ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਬਸ।
ਤੁਹਾਨੂੰ ਇਹ ਕਿਹਨਾਂ ਦਾ ਕਾਲ ਆਇਆ ਸੀਗਾ, ਕਿੱਦਾਂ?
ਸਾਨੂੰ ਸਾਡੇ ਸੀਨੀਅਰ ਅਫਸਰ ਦਾ ਆਇਆ ਤਾ ਜੀ।
ਅੱਛਾ ਜੀ, ਕੀ?
ਸਾਡੇ ਬੀ ਸਾਹਿਬ ਬਲਾਕ ਅਫਸਰ ਦਾ ਜੀ। ਅਸੀਂ ਮੌਕੇ ਜਾ ਕੇ ਪਹੁੰਚੇ, ਸਾਨੂੰ ਐਮਸੀ ਸਾਹਿਬ ਨੇ ਵੀ ਫੋਨ ਕੀਤਾ ਤਾ ਜੀ।
ਅੱਛਾ ਜੀ, ਕੀ- ਅੱਛਾ ਜੀ, ਠੀਕ ਹੈ। ਤੇ ਸਰ, ਕੀ ਇਹ ਸੱਪ, ਮਤਲਬ ਕਿਹੜਾ ਸੱਪ ਹੈ ਕਿ ਕਿੱਦਾਂ?
ਇਹ ਕੋਬਰਾ ਸਰ ਜੀ।
ਅੱਛਾ ਜੀ, ਠੀਕ ਹੈ।
ਰਣਜੀਤ ਕੌਰ ਮੱਟੂ, ਐਮਸੀ ਵਾਰਡ ਨੰਬਰ ਪੰਜ। ਇਹ ਅਕਸਰ ਅੱਜ ਕੱਲ ਜਿਹੜੇ ਬਾਰਿਸ਼ ਦੇ ਦਿਨਾਂ ਦੇ ਵਿੱਚ ਪਾਣੀ ਦੁੜਾਂ ਦੇ ਵਿੱਚ ਭਰ ਜਾਂਦਾ, ਜਿਹਦੇ ਨਾਲ ਕਿ ਜ਼ਹਿਰੀਲੇ ਜਾਨਵਰ ਬਾਹਰ ਨਿਕਲਦੇ ਅਤੇ ਅ, ਘਰਾਂ ਵਿੱਚ ਆਪਣੀ ਥਾਂ ਬਣਾਉਣ ਦੀ ਕੋਸ਼ਿਸ਼ ਕਰਦੇ। ਤੇ ਅੱਜ ਇਦਾਂ ਦਾ ਹੀ ਕੇਸ ਇੱਕ ਮੇਰੇ ਵਾਰਡ ਦੇ ਵਿੱਚ ਸਾਹਮਣੇ ਆਇਆ, ਜਿਹਦੇ ਨਾਲ ਕਿ ਲੋਕਾਂ ਨੇ ਬੜੇ ਹੀ ਆਪਣੀ ਅ, ਬਹਾ- ਬਹਾਦਰੀ ਦਿਖਾਉਂਦੇ ਹੋਏ ਉਹਦਾ ਸਾਹਮਣਾ ਕੀਤਾ। ਅਸੀਂ ਜਿੱਦਾਂ ਹੀ ਸਾਨੂੰ ਅਨਿਲ ਰਾਣਾ ਜੀ ਦਾ ਤੇ ਭੁਪਿੰਦਰ ਰਾਣਾ ਜੀ ਦਾ ਫੋਨ ਆਇਆ, ਤੇ ਉਹਦੇ ਅਕੋਰਡਿੰਗ ਹੀ ਅਸੀਂ ਨਾਲ ਹੀ ਫੋਨ ਕੀਤਾ ਤੇ ਫੋਰੈਸਟ ਵਾਲਿਆਂ ਨੂੰ, ਔਰ ਦਸ ਵਿਦਨ ਦਸ ਪੰਦਰਾਂ ਮਿੰਟ ਬਾਅਦ ਫੋਰੈਸਟ ਵਾਲੇ ਤਾਂ ਆ ਗਏ। ਉਹਨਾਂ ਨੂੰ ਆਉਣ ਵਾਸਤੇ ਔਖਾ ਹੁੰਦਾ। ਮੈਂ ਰਿਕੁਐਸਟ ਕਰਦੀ ਆਪਣੀ ਬੀਬੀਐਮਬੀ ਦੀ ਫਾਇਰ ਵਾਲਿਆਂ ਨੂੰ ਔਰ ਆਪਣੇ ਕੌਂਸਲ ਦਫ਼ਤਰ ਦੇ ਫਾਇਰ ਵਾਲਿਆਂ ਨੂੰ ਕਿ ਉਹ ਆਪਣੀ ਅਹ, ਆਪਣੇ ਮੌਕੇ ਸਿਰ ਆਪਣੀ ਇੱਕ ਟੀਮ ਬਣਾਉਣ, ਜਿਹੜੀ ਕਿ ਲੋਕਾਂ ਦੀ ਪਰੇਸ਼ਾਨੀਆਂ ਨੂੰ, ਇਦਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਹੁੰਦੀਆਂ, ਦੂਰ ਕਰਨ ਵਿੱਚ ਆਪਣਾ ਸਹਿਯੋਗ ਦੇਣ।